ਰਾਧੇ ਰਾਧੇ। Punjabi Kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਸੀਰਤ ਆਪਣੇ ਪੇਕੇ ਆਪਣੇ ਪਾਪਾ ਗਜਿੰਦਰ ਸਿੰਘ ਦੀ ਫੋਟੋ ਮੂਹਰੇ ਦੁਖੀ ਮਨ ਨਾਲ ਬੈਠੀ ਸੀ। ਮਾਂ ਦੇ ਮਰਨ ਤੋਂ ਬਾਅਦ ਆਪਣੇ ਪਾਪਾ ਨਾਲ ਹੀ ਉਹ ਆਪਣੇ ਦਿਲ ਦੀਆਂ ਗੱਲਾਂ ਕਰ ਲੈਂਦੀ ਸੀ। ਵੀਰਾ ਭਾਬੀ ਤਾਂ ਆਪਣੀ ਦੁਨੀਆ ਵਿੱਚ ਹੀ ਮਸਤ ਰਹਿੰਦੇ। ਉਹਨਾਂ ਨੂੰ ਤਾਂ ਰਿਸ਼ਤਿਆਂ ਤੇ ਘਰ ਪਰਿਵਾਰ ਤੋਂ ਜਿਵੇਂ ਕੋਈ ਮਤਲਬ ਹੀ ਨਹੀਂ ਰਹਿ ਗਿਆ ਸੀ। ਅੱਜ ਪਾਪਾ ਦੇ ਜਾਣ ਤੋਂ ਬਾਅਦ ਉਸ ਨੂੰ ਬਹੁਤ ਖਾਲੀਪਨ ਮਹਿਸੂਸ ਹੋ ਰਿਹਾ ਸੀ। ਸੀਰਤ ਜਦ ਵੀ ਪੇਕੇ ਆਉਂਦੀ ਤਾਂ ਉਸਦੀ ਭਾਬੀ ਦਾ ਮੂੰਹ ਬਣ ਜਾਂਦਾ। ਉਹ ਆਪਣੇ ਕਮਰੇ ਵਿੱਚੋਂ ਬਾਹਰ ਹੀ ਨਾ ਆਉਂਦੀ। ਉਸਦੇ ਪਾਪਾ ਅਰਸ਼ ਨੂੰ ਕੁਝ ਬਣਾਉਣ ਲਈ ਨਹੀਂ ਸੀ ਕਹਿੰਦੇ। ਪਤਾ ਸੀ ਅੱਗੋਂ ਜਵਾਬ ਨਾ ਵਿੱਚ ਹੀ ਮਿਲੇਗਾ। ਇਸ ਕਰਕੇ ਜਦੋਂ ਸੀਰਤ ਮਿਲਣ ਆਉਂਦੀ ਤਾਂ ਉਸਦੇ ਪਾਪਾ ਆਪਣੇ ਦਿਲ ਦੀ ਗੱਲ ਉਸ ਨਾਲ ਕਰਦੇ। 2 ਸਾਲ ਪਹਿਲਾਂ ਜਦੋਂ ਸੀਰਤ ਆਪਣੇ ਪੇਕੇ ਆਈ ਸੀ ਤਾਂ ਉਸਦੇ ਪਾਪਾ ਨੇ ਕਚੌਰੀਆਂ ਖਾਣ ਦੀ ਫਰਮਾਇਸ਼ ਕੀਤੀ। ਉਹ ਫਟਾਫਟ ਰਸੋਈ ਵਿੱਚ ਜਾ ਕੇ ਉਹਨਾਂ ਲਈ ਕਚੌਰੀਆਂ ਬਣਾਉਣ ਲੱਗੀ ਤਾਂ ਅਰਸ਼ ਆ ਕੇ ਮਿਹਣੇ ਮਾਰਦੇ ਹੋਏ ਕਹਿਣ ਲੱਗੀ, ਤੂੰ ਇੱਥੇ ਆਪਣੇ ਪਾਪਾ ਨੂੰ ਮਿਲਣ ਆਉਂਦੀ ਐ ਕਿ ਸਾਡਾ ਖਰਚ ਵਧਾਉਣ? ਰੋਟੀ ਸਬਜ਼ੀ ਬਣੀ ਐ, ਉਹ ਨਹੀਂ ਖਾ ਸਕਦੀ ਜੋ ਆਪਣੇ ਲਈ ਕਚੌਰੀਆਂ ਬਣਾਉਣ ਬੈਠ ਗਈ? ਸਹੁਰਿਆਂ ਤੋਂ ਕੀ ਭੁੱਖੀ ਹੀ ਆ ਗਈ ਸੀ? ਸੀਰਤ ਹੈਰਾਨੀ ਨਾਲ ਬੋਲੀ, ਭਾਬੀ, ਪਾਪਾ ਦਾ ਮਨ ਕਰ ਰਿਹਾ ਸੀ, ਇਸ ਲਈ ਮੈਂ ਉਹਨਾਂ ਲਈ। ਤਾਂ ਹਰਸ਼ ਖਿਝਦੇ ਹੋਏ ਬੋਲੀ, ਆਹੋ, ਪਿਓ ਧੀ ਦੋਨੋਂ ਮਿਲ ਕੇ ਸਾਡੀ ਕਮਾਈ ਤੇ ਐਸ਼ ਕਰੋ। ਇਹ ਸਭ ਸੁਣਦੇ ਹੀ ਸੀਰਤ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਗਈਆਂ ਤੇ ਕਹਿਣ ਲੱਗੀ, ਭਾਬੀ, ਪਾਪਾ ਨੂੰ ਪੈਨਸ਼ਨ ਵੀ ਤਾਂ ਮਿਲਦੀ ਹੈ, ਤੁਸੀਂ ਅਜਿਹੀਆਂ ਗੱਲਾਂ ਕਿਉਂ ਕਰ ਰਹੇ ਹੋ? ਤੇਰੇ ਪਾਪਾ ਦੀ ਪੈਨਸ਼ਨ ਤਾਂ ਉਹ ਤੇਰੇ ਤੇ ਹੀ ਲੁਟਾ ਦਿੰਦੇ ਨੇ। ਥੋੜ੍ਹੀ ਬਹੁਤ ਬਚਦੀ ਹੈ, ਉਹ ਦਵਾਈ ਬੂਟੀ ਵਿੱਚ ਹੀ ਖਰਚ ਹੋ ਜਾਂਦੀ ਹੈ। ਉਹਨਾਂ ਦੇ ਕੋਲ ਪੈਸੇ ਹੁੰਦੇ ਕਿੱਥੇ ਨੇ? ਸਾਰੇ ਰਾਸ਼ਨ ਪਾਣੀ ਦਾ ਖਰਚ ਤਾਂ ਸਾਨੂੰ ਕਰਨਾ ਪੈਂਦਾ। ਅਰਸ਼ ਦੀ ਛੋਟੀ ਸੋਚ ਜਾਣ ਕੇ ਉਸਨੂੰ ਬਹੁਤ ਧੱਕਾ ਲੱਗਿਆ। ਉਹ ਰੋਣ ਲੱਗੀ। ਉਸਨੂੰ ਰੋਂਦਾ ਵੇਖ ਕੇ ਇੱਕਦਮ ਅਰਸ਼ ਬੋਲੀ, ਮੇਰੇ ਘਰ ਵਿੱਚ ਰੋ ਰੋ ਕੇ ਮਨਹੂਸੀਅਤ ਫੈਲਾਉਣ ਦੀ ਜ਼ਰੂਰਤ ਨਹੀਂ। ਜੇ ਤੂੰ ਆਪਣੇ ਪੇਕੇ ਆ ਕੇ ਇਹ ਤਮਾਸ਼ਾ ਕਰਨਾ ਤਾਂ ਅੱਗੇ ਤੋਂ ਇੱਥੇ ਆਉਣ ਦੀ ਕੋਈ ਜ਼ਰੂਰਤ ਨਹੀਂ। ਸੀਰਤ ਆਪਣੇ ਆਪ ਨੂੰ ਇੰਨਾ ਬੇਇੱਜ਼ਤ ਮਹਿਸੂਸ ਕਰ ਰਹੀ ਸੀ ਕਿ ਉਸੇ ਸ਼ਾਮ ਨੂੰ ਉਹ ਆਪਣੇ ਸਹੁਰੇ ਘਰ ਵਾਪਸ ਚਲੀ ਗਈ। ਉਸ ਤੋਂ ਬਾਅਦ ਉਹ ਆਪਣੇ ਪਾਪਾ ਨੂੰ ਬਾਹਰ ਮੰਦਰ ਵਿੱਚ ਹੀ ਮਿਲ ਲੈਂਦੀ, ਪਰ ਆਪਣੇ ਪੇਕੇ ਕਦੇ ਨਾ ਆਈ। ਅੱਜ ਆਪਣੇ ਪਾਪਾ ਦੇ ਸਦੀਵੀ ਵਿਛੋੜੇ ਤੋਂ ਬਾਅਦ ਨੀਰਜ ਵੀਰੇ ਨੇ ਉਸਨੂੰ ਆਪ ਘਰ ਆਉਣ ਲਈ ਕਿਹਾ ਸੀ ਤਾਂ ਉਸਨੂੰ ਲੱਗਿਆ ਕਿ ਉਸਦੇ ਭਰਾ ਭਾਬੀ ਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਇਆ। ਪਰ ਥੋੜ੍ਹੀ ਦੇਰ ਬਾਅਦ ਹੀ ਨੀਰਜ ਤੇ ਅਰਸ਼ ਨੇ ਇੱਕ ਫਾਈਲ ਉਸ ਵੱਲ ਵਧਾਉਂਦੇ ਹੋਏ ਕਿਹਾ, ਦੀਦੀ, ਇਹਨਾਂ ਪੇਪਰਾਂ 'ਤੇ ਸਾਈਨ ਕਰ ਦਿਓ ਤਾਂ ਕਿ ਤੁਹਾਨੂੰ ਦੁਬਾਰਾ ਇੱਥੇ ਆਉਣਾ ਨਾ ਪਵੇ।
ਮੰਮੀ ਪਾਪਾ ਦੇ ਜਾਣ ਤੋਂ ਬਾਅਦ ਟੁੱਟ ਚੁੱਕੀ ਸੀਰਤ ਹੈਰਾਨੀ ਨਾਲ ਉਹਨਾਂ ਦੀਆਂ ਸ਼ਕਲਾਂ ਵੱਲ ਵੇਖ ਕੇ ਸੋਚ ਰਹੀ ਸੀ ਕਿ ਹੁਣ ਇਹ ਮੇਰਾ ਪੇਕਿਆਂ ਨਾਲ ਸੰਬੰਧ ਵੀ ਖਤਮ ਕਰ ਦੇਣਗੇ, ਕੀ ਮੈਂ ਕਦੇ ਵੀ ਆਪਣੇ ਪੇਕੇ ਨਹੀਂ ਆ ਸਕਾਂਗੀ? ਫਿਰ ਉਹ ਬਹੁਤ ਦੁਖੀ ਨਜ਼ਰਾਂ ਨਾਲ ਆਪਣੇ ਵੀਰ ਵੱਲ ਵੇਖਦੇ ਹੋਏ ਬੋਲੀ, ਵੀਰੇ, ਇਹ ਭਾਬੀ ਕੀ ਕਹਿ ਰਹੀ ਹੈ? ਕੀ ਤੁਸੀਂ ਵੀ ਇਹ ਚਾਹੁੰਦੇ ਹੋ ਕਿ ਮੈਂ ਇੱਥੇ ਦੁਬਾਰਾ ਨਾ ਆਵਾਂ? ਉਸੇ ਟਾਈਮ ਅਰਸ਼ ਨੇ ਤਪਾਕ ਦੇਣੇ ਕਿਹਾ, ਇਹ ਸਮਾਂ ਜ਼ਿਆਦਾ ਗੱਲਾਂ ਬਣਾਉਣ ਦਾ ਨਹੀਂ ਹੈ। ਤੁਸੀਂ ਬਸ ਚੁੱਪਚਾਪ ਸਾਈਨ ਕਰੋ ਤੇ ਇੱਥੋਂ ਜਾਓ। ਪਹਿਲਾਂ ਵੀ ਕਿਹੜਾ ਇੰਨੇ ਸਾਲ ਤੁਸੀਂ ਪੇਕੇ ਆਏ ਜਿਹੜਾ ਤੁਹਾਨੂੰ ਹੁਣ ਇੰਨਾ ਜ਼ਿਆਦਾ ਦੁੱਖ ਲੱਗ ਰਿਹਾ ਹੈ। ਨਾਲੇ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਤੁਸੀਂ ਕਿਸੇ ਨਾ ਕਿਸੇ ਲਾਲਚ ਵਿੱਚ ਹੀ ਪਾਪਾ ਨੂੰ ਆਪਣੇ ਨਾਲ ਲਿਜਾ ਕੇ ਉਹਨਾਂ ਦੀ ਸੇਵਾ ਕਰਨ ਬਾਰੇ ਕਹਿੰਦੇ ਰਹਿੰਦੇ ਸੀ। ਇਸ ਲਈ ਤਾਂ ਅਸੀਂ ਅੰਤ ਤੱਕ ਉਹਨਾਂ ਦੀ ਸੇਵਾ ਕੀਤੀ। ਅਸੀਂ ਉਹਨਾਂ ਦੀ ਸੇਵਾ ਕੀਤੀ ਹੈ ਤਾਂ ਮੇਵਾ ਤੁਹਾਨੂੰ ਕਿਉਂ ਮਿਲੇਗਾ? ਤੁਸੀਂ ਚੁੱਪਚਾਪ ਇਹਨਾਂ ਪੇਪਰਾਂ 'ਤੇ ਸਾਈਨ ਕਰੋ। ਇਹਨਾਂ ਪੇਪਰਾਂ ਵਿੱਚ ਲਿਖਿਆ ਕਿ ਤੁਹਾਨੂੰ ਪਾਪਾ ਦੀ ਸੰਪਤੀ ਵਿੱਚੋਂ ਕੋਈ ਹਿੱਸਾ ਨਹੀਂ ਚਾਹੀਦਾ। ਇਹ ਸੁਣ ਕੇ ਤਾਂ ਸੀਰਤ ਹੈਰਾਨ ਹੀ ਰਹਿ ਗਈ। ਉਸਦਾ ਸਿਰ ਘੁੰਮਣ ਲੱਗਿਆ। ਸੋਚਣ ਲੱਗੀ ਕਿ ਇਹ ਕੀ ਗੱਲਾਂ ਕਰ ਰਹੇ ਨੇ। ਅਰਸ਼ ਤਾਂ ਫਿਰ ਬੇਗਾਨੀ ਹੈ, ਪਰ ਨੀਰਜ ਤਾਂ ਮੇਰਾ ਸਕਾ ਭਰਾ ਹੈ। ਅਸੀਂ ਇਸ ਵਿਹੜੇ ਵਿੱਚ ਇਕੱਠੇ ਖੇਡੇ ਹਾਂ, ਲੜੇ ਹਾਂ, ਵੱਡੇ ਹੋਏ ਹਾਂ। ਫਿਰ ਉਹ ਮੈਨੂੰ ਛੱਡਣ ਅਤੇ ਮੇਰੇ ਨਾਲ ਰਿਸ਼ਤਾ ਤੋੜਨ ਬਾਰੇ ਸੋਚ ਵੀ ਕਿਵੇਂ ਸਕਦਾ ਹੈ? ਅਰਸ਼ ਵੀ ਕਿਸੇ ਦੀ ਧੀ ਹੈ। ਇੱਕ ਧੀ ਲਈ ਉਸਦਾ ਪੇਕਾ ਘਰ ਕਿੰਨਾ ਜ਼ਰੂਰੀ ਹੁੰਦਾ ਹੈ, ਉਸਦੀ ਕਿੰਨੀ ਅਹਿਮੀਅਤ ਹੁੰਦੀ ਹੈ ਉਸਦੀ ਜ਼ਿੰਦਗੀ ਵਿੱਚ, ਕੀ ਇਹ ਅਰਸ਼ ਨੂੰ ਪਤਾ ਨਹੀਂ? ਇੱਕ ਜਾਇਦਾਦ ਦੇ ਲਾਲਚ ਵਿੱਚ ਇਹ ਖੂਨ ਦੇ ਰਿਸ਼ਤਿਆਂ ਨੂੰ ਭੁੱਲ ਗਏ ਨੇ। ਪਾਪਾ ਹਮੇਸ਼ਾ ਸਾਡੇ ਦੋਵਾਂ ਬਾਰੇ ਸੋਚਦੇ ਸੀ। ਉਹ ਹਮੇਸ਼ਾ ਸਾਡੇ ਦੋਨਾਂ ਭੈਣ ਭਰਾਵਾਂ ਦਾ ਭਲਾ ਹੀ ਚਾਹੁੰਦੇ ਸੀ। ਬਚਪਨ ਤੋਂ ਹੀ ਕੋਈ ਚੀਜ਼ ਘਰ ਵਿੱਚ ਆਉਂਦੀ ਤਾਂ ਦੋਨਾਂ ਨੂੰ ਬਰਾਬਰ ਬਰਾਬਰ ਦਿੰਦੇ, ਤੇ ਅੱਜ ਨੀਰਜ ਇਹ ਸਭ ਕੁਝ ਇਕੱਲੇ ਹੀ ਹੜੱਪ ਜਾਣਾ ਚਾਹੁੰਦਾ ਹੈ। ਉਹ ਉੱਠ ਕੇ ਖੜ੍ਹੀ ਹੋਈ ਤੇ ਆਪਣੇ ਭਰੇ ਹੋਏ ਗਲੇ ਨਾਲ ਬੋਲੀ, ਵੀਰੇ, ਉਂਝ ਵੀ ਮੇਰੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਮੇਰੇ ਸਹੁਰਿਆਂ ਨੂੰ ਵੀ ਕਿਸੇ ਜ਼ਮੀਨ ਜਾਇਦਾਦ ਦਾ ਕੋਈ ਲਾਲਚ ਨਹੀਂ। ਮੈਂ ਵੀ ਕਦੇ ਇਸ ਸੰਪਤੀ 'ਤੇ ਆਪਣਾ ਅਧਿਕਾਰ ਨਹੀਂ ਸੀ ਜਤਾਉਣਾ ਚਾਹੁੰਦੀ, ਪਰ ਤੁਹਾਡਾ ਇਹ ਸਵਾਰਥੀ ਰੂਪ ਦੇਖ ਕੇ ਹੁਣ ਮੈਂ ਤੈਅ ਕਰ ਲਿਆ ਕਿ ਮੈਨੂੰ ਮੇਰਾ ਹਿੱਸਾ ਚਾਹੀਦਾ। ਮੇਰਾ ਪੇਕਾ ਘਰ ਤਾਂ ਤੁਸੀਂ ਪਹਿਲਾਂ ਹੀ ਖਤਮ ਕਰ ਰਹੇ ਹੋ, ਤਾਂ ਫਿਰ ਮੈਂ ਆਪਣੇ ਪੇਕੇ 'ਤੇ ਆਪਣਾ ਅਧਿਕਾਰ ਕਿਉਂ ਛੱਡਾਂ? ਇਹ ਸੁਣਦੇ ਹੀ ਉਸਦੀ ਭਾਬੀ ਅਰਸ਼ ਇੱਕਦਮ ਬਹੁਤ ਗੁੱਸੇ ਵਿੱਚ ਆ ਗਈ ਤੇ ਕਹਿਣ ਲੱਗੀ, ਮੈਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਤੂੰ ਲਾਲਚੀ ਐਂ।
ਸੀਰਤ ਆਪਣੀਆਂ ਅੱਖਾਂ ਵਿੱਚੋਂ ਹੰਝੂ ਪੂੰਝਦੇ ਹੋਏ ਬੋਲੀ, ਜੇ ਮੈਂ ਲਾਲਚੀ ਹਾਂ ਤਾਂ ਤੁਸੀਂ ਦੋਨੋਂ ਕੀ ਹੋ ਜੋ ਜਾਇਦਾਦ ਦੇ ਲਾਲਚ ਵਿੱਚ ਮੇਰਾ ਪੇਕਾ ਘਰ ਹੀ ਖਤਮ ਕਰਨ 'ਤੇ ਤੁਲੇ ਹੋ? ਭਾਬੀ, ਤੁਸੀਂ ਵੀ ਇੱਕ ਧੀ ਹੋ। ਜੇ ਤੁਹਾਡੇ ਪੇਕੇ ਵਾਲੇ ਤੁਹਾਡੇ ਨਾਲ ਐਵੇਂ ਕਰਨ ਤਾਂ ਤੁਹਾਨੂੰ ਕਿਵੇਂ ਦਾ ਲੱਗੇਗਾ? ਮੇਰੇ ਪੇਕਿਆਂ ਨੂੰ ਵਿੱਚ ਲਿਆਉਣ ਦੀ ਕੋਈ ਜ਼ਰੂਰਤ ਨਹੀਂ। ਗੱਲ ਇੱਥੇ ਦੀ ਹੋ ਰਹੀ ਹੈ, ਤੂੰ ਚੁੱਪਚਾਪ ਇਹਨਾਂ ਪੇਪਰਾਂ 'ਤੇ ਸਾਈਨ ਕਰ ਤੇ ਇੱਥੋਂ ਦਫਾ ਹੋ, ਤੈਨੂੰ ਕੁਝ ਵੀ ਨਹੀਂ ਮਿਲੇਗਾ, ਅਰਸ਼ ਨੇ ਇੱਕਦਮ ਗੁੱਸੇ ਵਿੱਚ ਕਿਹਾ। ਹਜੇ ਬਹਿਸ ਚੱਲ ਹੀ ਰਹੀ ਸੀ ਕਿ ਉਸੇ ਵਕਤ ਦਰਵਾਜ਼ੇ ਦੀ ਘੰਟੀ ਵੱਜੀ। ਨੀਰਜ ਨੇ ਆਪਣੇ ਚਿਹਰੇ ਦੇ ਭਾਵ ਥੋੜ੍ਹੇ ਠੀਕ ਕੀਤੇ ਤੇ ਜਾ ਕੇ ਦਰਵਾਜ਼ਾ ਖੋਲ੍ਹਿਆ। ਸਾਹਮਣੇ ਇੱਕ ਵਕੀਲ ਨੂੰ ਖੜ੍ਹੇ ਵੇਖ ਕੇ ਉਹ ਉਲਝਣ ਵਿੱਚ ਪੈ ਗਿਆ। ਵਕੀਲ ਨੇ ਆਪਣਾ ਹੱਥ ਉਸ ਵੱਲ ਵਧਾਉਂਦੇ ਹੋਏ ਕਿਹਾ, ਹੈਲੋ, ਮੈਂ ਅਵਿਨਾਸ਼ ਵਰਮਾ, ਗਜਿੰਦਰ ਸਿੰਘ ਜੀ ਦਾ ਵਕੀਲ। ਮੈਂ ਉਹਨਾਂ ਦੀ ਵਸੀਅਤ ਲੈ ਕੇ ਆਇਆ। ਵਸੀਅਤ ਦਾ ਨਾਮ ਸੁਣਦੇ ਹੀ ਨੀਰਜ ਦਾ ਚਿਹਰਾ ਫਿਰ ਤੋਂ ਤਣਾਅਗ੍ਰਸਤ ਹੋ ਗਿਆ। ਉੱਧਰ ਉਸਦੀ ਪਤਨੀ ਅਰਸ਼ ਵੀ ਇੱਕਦਮ ਹੈਰਾਨ ਹੋ ਕੇ ਕਹਿਣ ਲੱਗੀ, ਕੀ ਪਾਪਾ ਨੇ ਵਸੀਅਤ ਬਣਵਾਈ ਸੀ? ਪਰ ਵਸੀਅਤ ਬਣਾਉਣ ਦੀ ਕੀ ਜ਼ਰੂਰਤ ਹੈ? ਉਹਨਾਂ ਦਾ ਜੋ ਵੀ ਹੈ ਉਹ ਸਾਡਾ ਹੀ ਤਾਂ ਹੈ। ਮਿਸਟਰ ਅਵਿਨਾਸ਼ ਨੇ ਟੇਢੀਆਂ ਨਜ਼ਰਾਂ ਨਾਲ ਅਰਸ਼ ਨੂੰ ਦੇਖਦੇ ਹੋਏ ਕਿਹਾ, ਕੀ ਮੈਂ ਅੰਦਰ ਆ ਸਕਦਾ? ਉਹ ਪਿੱਛੇ ਹਟ ਗਈ ਤਾਂ ਮਿਸਟਰ ਅਵਿਨਾਸ਼ ਆ ਕੇ ਸੋਫੇ 'ਤੇ ਬੈਠ ਗਏ। ਉਦੋਂ ਤੱਕ ਹਾਲ ਵਿੱਚ ਪਸਰੀ ਚੁੱਪੀ ਦੇ ਨਾਲ ਜੂਝਦੀ ਹੋਈ ਸੀਰਤ ਵੀ ਆਪਣੇ ਚਿਹਰੇ ਦੇ ਭਾਵਾਂ ਨੂੰ ਨਾਰਮਲ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਹਜੇ ਵੀ ਉਸਦੇ ਚਿਹਰੇ 'ਤੇ ਦੁੱਖ ਤੇ ਦਰਦ ਸਾਫ਼ ਝਲਕ ਰਿਹਾ ਸੀ। ਮਿਸਟਰ ਅਵਿਨਾਸ਼ ਨੇ ਬਿਨਾਂ ਸਮਾਂ ਗਵਾਏ ਵਸੀਅਤ ਪੜ੍ਹਨੀ ਸ਼ੁਰੂ ਕੀਤੀ ਤਾਂ ਅਰਸ਼ ਤੇ ਨੀਰਜ ਦੇ ਚਿਹਰੇ ਦੀਆਂ ਹਵਾਈਆਂ ਉੜਨ ਲੱਗੀਆਂ। ਵਸੀਅਤ ਦੇ ਅਨੁਸਾਰ ਗਜਿੰਦਰ ਜੀ ਨੇ ਆਪਣਾ ਮਕਾਨ ਆਪਣੀ ਧੀ ਦੇ ਨਾਮ ਕਰ ਦਿੱਤਾ ਸੀ। ਉਸ ਵਸੀਅਤ ਦੇ ਨਾਲ ਇੱਕ ਪੱਤਰ ਵੀ ਸੀ। ਉਸ ਪੱਤਰ ਵਿੱਚ ਲਿਖਿਆ ਸੀ, ਪੁੱਤ, ਤੂੰ ਜ਼ਿੰਦਗੀ ਵਿੱਚ ਅੱਗੇ ਵਧਦਾ ਹੋਇਆ ਇੰਨਾ ਅੱਗੇ ਨਿਕਲ ਗਿਆ ਕਿ ਤੂੰ ਇਹ ਭੁੱਲ ਗਿਆ ਕਿ ਇਸ ਬੁੱਢੇ ਬਾਪ ਨੇ ਕਿੰਨੀ ਮਿਹਨਤ ਨਾਲ ਤੈਨੂੰ ਪੜ੍ਹਾ ਲਿਖਾ ਕੇ ਇਸ ਕਾਬਲ ਬਣਾਇਆ ਕਿ ਤੂੰ ਅੱਜ ਲੱਖਾਂ ਦੀ ਸੈਲਰੀ ਕਮਾ ਰਿਹਾ। ਪਰ ਤੂੰ ਇੱਕ ਵਾਰ ਵੀ ਪਿੱਛੇ ਮੁੜ ਕੇ ਆਪਣੇ ਮਾਂ-ਬਾਪ ਨੂੰ ਇਹ ਨਹੀਂ ਪੁੱਛਿਆ ਕਿ ਉਹਨਾਂ ਦੀਆਂ ਜ਼ਰੂਰਤਾਂ ਕੀ ਨੇ, ਉਹਨਾਂ ਨੂੰ ਕੋਈ ਤਕਲੀਫ ਤਾਂ ਨਹੀਂ, ਉਹਨਾਂ ਨੂੰ ਕੋਈ ਦਰਦ ਤਾਂ ਨਹੀਂ। ਮੇਰੀ ਬੇਟੀ ਜਦੋਂ ਵੀ ਪੇਕੇ ਆਉਂਦੀ, ਮੇਰਾ ਪੂਰਾ ਧਿਆਨ ਰੱਖਣ ਦੀ ਕੋਸ਼ਿਸ਼ ਕਰਦੀ, ਤਾਂ ਤੁਹਾਨੂੰ ਲੱਗਦਾ ਕਿ ਉਹ ਕਿਸੇ ਲਾਲਚ ਕਰਕੇ ਮੇਰੇ ਕੋਲ ਆਉਂਦੀ ਹੈ, ਪਰ ਉਸਨੇ ਕਦੇ ਮੇਰੇ ਤੋਂ ਕੁਝ ਨਹੀਂ ਮੰਗਿਆ। ਹਮੇਸ਼ਾ ਮੈਨੂੰ ਬਾਜ਼ਾਰ ਲਿਜਾ ਕੇ ਕਦੇ ਮੇਰਾ ਚਸ਼ਮਾ ਠੀਕ ਕਰਵਾ ਦਿੰਦੀ, ਕਦੇ ਨਵੇਂ ਕੱਪੜੇ ਖਰੀਦ ਦਿੰਦੀ। ਵਾਪਸ ਜਾਂਦੇ ਹੋਏ ਮੈਂ ਉਸਦੀ ਮੁੱਠੀ ਵਿੱਚ 100-200 ਰੁਪਏ ਥਮਾਉਣ ਦੀ ਕੋਸ਼ਿਸ਼ ਕਰਦਾ, ਪਰ ਉਹ ਮੇਰੀ ਹੀ ਸ਼ਰਟ ਦੀ ਜੇਬ ਵਿੱਚ ਪਾ ਕੇ ਚਲੀ ਜਾਂਦੀ। ਬਾਅਦ ਵਿੱਚ ਹੌਲੀ-ਹੌਲੀ ਅਰਸ਼ ਨੇ ਮੇਰੀ ਧੀ ਦਾ ਪੇਕੇ ਘਰ ਆਉਣਾ ਬੰਦ ਕਰਵਾ ਦਿੱਤਾ। ਮੈਂ ਤੜਫਦਾ ਸੀ। ਮੈਂ ਉਸਨੂੰ ਬਾਹਰ ਮੰਦਰ ਵਿੱਚ ਮਿਲ ਲੈਂਦਾ।
ਪਰ ਤੁਹਾਡਾ ਦੋਨਾਂ ਦਾ ਉਸ ਨਾਲ ਇਹ ਵਿਵਹਾਰ ਮੈਨੂੰ ਚੰਗਾ ਨਹੀਂ ਸੀ ਲੱਗਦਾ। ਤੁਹਾਨੂੰ ਤਾਂ ਮੈਂ ਬਿਮਾਰ ਬੁੱਢਾ ਬੋਝ ਲੱਗਣ ਲੱਗਿਆ ਸੀ। ਮੈਂ ਇੱਕ ਰਾਤ ਤੁਹਾਡੀਆਂ ਗੱਲਾਂ ਸੁਣ ਲਈਆਂ। ਤੁਸੀਂ ਦੋਵੇਂ ਤਾਂ ਕਹਿ ਰਹੇ ਸੀ ਕਿ ਪਤਾ ਨਹੀਂ ਪਾਪਾ ਦੁਨੀਆ ਕਦੋਂ ਛੱਡਣਗੇ, ਤਾਂ ਜੋ ਸਾਨੂੰ ਥੋੜ੍ਹਾ ਚੈਨ ਆਵੇ। ਜੋ ਬੱਚੇ ਜਿਉਂਦੇ ਜੀ ਮੇਰੇ ਮਰਨ ਦੀ ਕਾਮਨਾ ਕਰ ਰਹੇ ਸੀ, ਮੈਂ ਉਹਨਾਂ ਨੂੰ ਕੁਝ ਨਹੀਂ ਦੇਣਾ ਚਾਹੁੰਦਾ। ਇਸ ਲਈ ਮੈਂ ਚੁੱਪ ਚਪੀਤੇ ਵਸੀਅਤ ਬਣਵਾ ਲਈ। ਮੈਨੂੰ ਪਤਾ ਸੀ ਕਿ ਮੇਰੇ ਤੋਂ ਬਾਅਦ ਤੁਸੀਂ ਮੇਰੀ ਧੀ ਦੇ ਪੇਕੇ ਪੂਰੀ ਤਰ੍ਹਾਂ ਖਤਮ ਕਰ ਦੇਵੋਗੇ। ਇਸ ਲਈ ਆਪਣੀ ਧੀ ਦਾ ਪੇਕਾ ਘਰ ਹਮੇਸ਼ਾ ਬਣਾਏ ਰੱਖਣ ਲਈ ਮੈਂ ਇਹ ਘਰ ਉਸਦੇ ਨਾਮ ਕਰ ਦਿੱਤਾ। ਤੁਸੀਂ ਵਸੀਅਤ ਮਿਲਦੇ ਹੀ ਛੇਤੀ ਤੋਂ ਛੇਤੀ ਇਹ ਮਕਾਨ ਮੇਰੀ ਧੀ ਦੇ ਲਈ ਖਾਲੀ ਕਰ ਦਿਓ। ਹੁਣ ਤਾਂ ਅਰਸ਼ ਤੇ ਨੀਰਜ ਦੇ ਹੱਥ ਪੈਰ ਫੁੱਲਣ ਲੱਗੇ। ਨੀਰਜ ਨੇ ਘਬਰਾ ਕੇ ਆਪਣੀ ਭੈਣ ਵੱਲ ਵੇਖਿਆ ਤੇ ਬੋਲਿਆ, ਵੇਖ ਸੀਰਤ, ਮੈਂ ਤੇਰਾ ਭਰਾ ਹਾਂ। ਪਾਪਾ ਨੇ ਘਰ ਤੇਰੇ ਨਾਮ ਕਰ ਦਿੱਤਾ, ਤਾਂ ਕੀ ਹੋਇਆ, ਘਰ ਤਾਂ ਸਾਡਾ ਹੀ ਰਹੇਗਾ। ਅਰਸ਼ ਵੀ ਸੀਰਤ ਦੇ ਕੋਲ ਆ ਕੇ ਉਸਦੇ ਮੋਢੇ 'ਤੇ ਹੱਥ ਰੱਖਦੇ ਹੋਏ ਬੋਲੀ, ਦੀਦੀ, ਇਸ ਪੇਕੇ ਘਰ ਵਿੱਚ ਤੁਹਾਡਾ ਹਮੇਸ਼ਾ ਸਵਾਗਤ ਹੋਵੇਗਾ। ਅਸੀਂ ਪੂਰੀ ਆਓ ਭਗਤ ਕਰਾਂਗੇ, ਤੁਹਾਨੂੰ ਪੂਰਾ ਸਨਮਾਨ ਮਿਲੇਗਾ, ਤੁਹਾਨੂੰ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ। ਉਸ ਵਕਤ ਸੀਰਤ ਨੇ ਆਪਣੀਆਂ ਭਰੀਆਂ ਅੱਖਾਂ ਨੂੰ ਚੁੰਨੀ ਦੇ ਕੋਨੇ ਨਾਲ ਸਾਫ਼ ਕਰਦੇ ਹੋਏ ਕਿਹਾ, ਵੀਰੇ, ਭਾਬੀ, ਹਜੇ ਥੋੜ੍ਹੀ ਦੇਰ ਪਹਿਲਾਂ ਹੀ ਤੁਹਾਨੂੰ ਇਹ ਗੱਲ ਸਮਝ ਨਹੀਂ ਸੀ ਆ ਰਹੀ ਕਿ ਇਹ ਘਰ ਸਾਡਾ ਹੀ ਹੈ। ਉਦੋਂ ਤਾਂ ਤੁਸੀਂ ਮੇਰਾ ਪੇਕਾ ਘਰ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਸੀ। ਮੈਨੂੰ ਤਾਂ ਇਸ ਘਰ ਵਿੱਚੋਂ ਉਂਝ ਵੀ ਕੋਈ ਹਿੱਸਾ ਨਹੀਂ ਸੀ ਚਾਹੀਦਾ। ਤੁਹਾਡਾ ਪਿਆਰ ਤੇ ਆਪਣਾਪਣ ਹੀ ਮੇਰੇ ਲਈ ਬਹੁਤ ਸੀ। ਘਰ ਭਾਵੇਂ ਮੇਰੇ ਨਾਮ 'ਤੇ ਰਹਿੰਦਾ, ਪਰ ਰਹਿੰਦੇ ਤਾਂ ਤੁਸੀਂ ਇਸ ਘਰ ਵਿੱਚ। ਮੈਂ ਤਾਂ ਖੁਸ਼ੀ-ਖੁਸ਼ੀ ਇਹ ਘਰ ਤੁਹਾਡੇ ਨਾਮ ਕਰ ਦਿੰਦੀ, ਪਰ ਪਾਪਾ ਨੇ ਤੁਹਾਡਾ ਅਸਲੀ ਰੂਪ ਦੇਖ ਕੇ ਇਹ ਫੈਸਲਾ ਕਰ ਲਿਆ, ਤਾਂ ਮੈਂ ਉਹਨਾਂ ਦੀ ਆਖਰੀ ਇੱਛਾ ਨੂੰ ਜ਼ਰੂਰ ਪੂਰੀ ਕਰਾਂਗੀ। ਕੱਲ੍ਹ ਤੁਸੀਂ ਇਹ ਘਰ ਛੱਡ ਕੇ ਚਲੇ ਜਾਇਓ। ਜਦੋਂ ਮੇਰੇ ਪਾਪਾ ਨੇ ਇਹ ਘਰ ਮੈਨੂੰ ਦਿੱਤਾ, ਤਾਂ ਮੈਂ ਇਸ ਘਰ ਵਿੱਚ ਤੁਹਾਡੇ ਵਰਗੇ ਲੋਕਾਂ ਨੂੰ ਨਹੀਂ ਰਹਿਣ ਦੇ ਸਕਦੀ। ਇਸ ਲਈ ਕਿਰਪਾ ਕਰਕੇ ਤੁਸੀਂ ਇਹ ਘਰ ਛੇਤੀ ਤੋਂ ਛੇਤੀ ਖਾਲੀ ਕਰਕੇ ਚਲੇ ਜਾਇਓ। ਇੰਨਾ ਕਹਿ ਕੇ ਸੀਰਤ ਖੜ੍ਹੀ ਹੋਈ ਅਤੇ ਆਪਣੇ ਪਾਪਾ ਦੀ ਤਸਵੀਰ ਨੂੰ ਵੇਖਦੇ ਹੋਏ ਉਸ ਦੀਆਂ ਅੱਖਾਂ ਇੱਕ ਵਾਰ ਫਿਰ ਨਮ ਹੋ ਗਈਆਂ ਤੇ ਸੋਚਣ ਲੱਗੀ ਕਿ ਪਾਪਾ ਨੂੰ ਤਾਂ ਸ਼ਾਇਦ ਪਹਿਲਾਂ ਤੋਂ ਹੀ ਪਤਾ ਸੀ ਕਿ ਇਹ ਮੇਰੇ ਤੋਂ ਮੇਰੇ ਪੇਕੇ ਘਰ ਨੂੰ ਖੋਹਣ ਦੀ ਕੋਸ਼ਿਸ਼ ਕਰਨਗੇ, ਇਸ ਲਈ ਪਾਪਾ ਨੇ ਪਹਿਲਾਂ ਹੀ ਮੈਨੂੰ ਇਸ ਦਾ ਹੱਕਦਾਰ ਬਣਾ ਦਿੱਤਾ। ਉਹ ਨਮ ਅੱਖਾਂ ਨਾਲ ਸਿਰ ਝੁਕਾ ਕੇ ਆਪਣੇ ਪਿਤਾ ਦੀ ਤਸਵੀਰ ਨੂੰ ਨਮਸਕਾਰ ਕਰਕੇ ਆਪਣੇ ਕਮਰੇ ਵਿੱਚ ਚਲੀ ਗਈ।
ਹੁਣ ਉਹ ਪੂਰੇ ਅਧਿਕਾਰ ਨਾਲ ਇਸ ਘਰ ਵਿੱਚ ਰਹਿ ਸਕਦੀ ਸੀ, ਇਸ ਘਰ ਦੇ ਵਿਹੜੇ ਨੂੰ ਸਜਾ ਸਵਾਰ ਸਕਦੀ ਸੀ ਤੇ ਘਰ ਦੀ ਦੇਖਭਾਲ ਕਰ ਸਕਦੀ ਸੀ, ਕਿਉਂਕਿ ਉਸਦੇ ਪਾਪਾ ਉਸਨੂੰ ਇਹ ਅਧਿਕਾਰ ਦੇ ਕੇ ਗਏ ਸੀ ਕਿ ਉਹ ਉਹਨਾਂ ਦੇ ਮਿਹਨਤ ਨਾਲ ਬਣਾਏ ਇਸ ਘਰ ਨੂੰ ਸੰਭਾਲੇ। ਆਖਿਰਕਾਰ ਅਰਸ਼ ਤੇ ਨੀਰਜ ਨੂੰ ਇੱਕ ਮਹੀਨੇ ਵਿੱਚ ਹੀ ਪੂਰਾ ਘਰ ਖਾਲੀ ਕਰਨਾ ਪਿਆ। ਉਹਨਾਂ ਨੂੰ ਬਹੁਤ ਅਫਸੋਸ ਸੀ ਕਿ ਲਾਲਚ ਵਿੱਚ ਆ ਕੇ ਉਹਨਾਂ ਨੇ ਬਸ ਰਿਸ਼ਤੇ ਹੀ ਨਹੀਂ ਖੋਏ, ਬਲਕਿ ਇਸ ਘਰ ਤੋਂ ਵੀ ਉਹਨਾਂ ਨੂੰ ਹੱਥ ਧੋਣਾ ਪਿਆ। ਪਰ ਹੁਣ ਪਛਤਾਉਣ ਨਾਲ ਕੁਝ ਨਹੀਂ ਹੋ ਸਕਦਾ ਸੀ, ਕਿਉਂਕਿ ਗਜਿੰਦਰ ਸਿੰਘ ਨੇ ਆਪਣੇ ਜੀਵਨ ਕਾਲ ਵਿੱਚ ਅਜਿਹਾ ਫੈਸਲਾ ਲਿਆ ਸੀ ਕਿ ਧੀ ਦੇ ਨਾਲ ਕੋਈ ਅਨਿਆਏ ਨਾ ਹੋਵੇ ਤੇ ਗਲਤ ਸੋਚ ਰੱਖਣ ਵਾਲਿਆਂ ਨੂੰ ਉਹਨਾਂ ਦੇ ਹਿੱਸੇ ਦੀ ਸਜ਼ਾ ਮਿਲ ਗਈ ਸੀ। ਸੀਰਤ ਨੇ ਹੌਲੀ-ਹੌਲੀ ਪੂਰੇ ਘਰ ਨੂੰ ਫਿਰ ਤੋਂ ਸਵਾਰਿਆ। ਘਰ ਦਾ ਹਰ ਇੱਕ ਕੋਨਾ ਜਿਵੇਂ ਉਸਨੂੰ ਆਵਾਜ਼ਾਂ ਮਾਰਦਾ ਸੀ। ਕਿਧਰੋਂ ਉਸਨੂੰ ਆਪਣੇ ਪਾਪਾ ਦੀ ਹੱਸਣ ਦੀ ਆਵਾਜ਼ ਸੁਣਦੀ ਤੇ ਕਦੇ ਮਾਂ ਦੇ ਗਾਣੇ ਗੁਣਗੁਣਾਉਣ ਦੀ ਆਵਾਜ਼। ਉਸਨੇ ਹਰ ਕਮਰੇ ਵਿੱਚ ਨਵਾਂ ਰੰਗ ਕਰਵਾਇਆ। ਪੁਰਾਣੀਆਂ ਅਲਮਾਰੀਆਂ ਨੂੰ ਸਾਫ਼ ਕਰਕੇ ਉਸ ਵਿੱਚ ਆਪਣੇ ਪਾਪਾ ਦੀਆਂ ਤਸਵੀਰਾਂ, ਕਿਤਾਬਾਂ ਤੇ ਚਸ਼ਮੇ ਬੜੇ ਪਿਆਰ ਨਾਲ ਰੱਖੇ। ਉਸਨੇ ਆਪਣੇ ਪਾਪਾ ਦੀ ਯਾਦ ਵਿੱਚ ਇੱਕ ਛੋਟਾ ਜਿਹਾ ਕੋਨਾ ਬਣਵਾਇਆ, ਜਿਸ ਨੂੰ ਨਾਮ ਦਿੱਤਾ ਪਾਪਾ ਦੀ ਚੌਂਕੀ। ਉੱਥੇ ਹਰ ਸ਼ਾਮ ਨੂੰ ਉਹ ਦੀਵਾ ਜਗਾਉਂਦੀ, ਕੁਝ ਦੇਰ ਬੈਠਦੀ, ਚੁੱਪਚਾਪ ਉਹਨਾਂ ਦੇ ਖੱਤ ਪੜ੍ਹਦੀ ਜੋ ਉਸਨੂੰ ਵਸੀਅਤ ਦੇ ਨਾਲ ਮਿਲੇ ਸੀ। ਇਸ ਦੌਰਾਨ ਹੀ ਸੀਰਤ ਨੂੰ ਮੁਹੱਲੇ ਦੀ ਇੱਕ ਕੁੜੀ ਮਿਲੀ, ਮੀਰਾ, ਜੋ ਆਪਣੇ ਪਾਪਾ ਦੀ ਬਿਮਾਰੀ ਦੇ ਕਾਰਨ ਸਕੂਲ ਛੱਡ ਚੁੱਕੀ ਸੀ। ਸੀਰਤ ਨੂੰ ਉਸ ਕੁੜੀ ਵਿੱਚ ਆਪਣਾ ਆਪ ਦਿਖਿਆ। ਉਸਨੇ ਮੀਰਾ ਦੀ ਪੜ੍ਹਾਈ ਦਾ ਪੂਰਾ ਜ਼ਿੰਮਾ ਲੈ ਲਿਆ। ਹੌਲੀ-ਹੌਲੀ ਨੇੜੇ-ਤੇੜੇ ਦੀਆਂ ਕੁਝ ਧੀਆਂ ਦੀ ਮਦਦ ਵੀ ਕਰਨ ਲੱਗੀ, ਜੋ ਕਿਸੇ ਨਾ ਕਿਸੇ ਵਜ੍ਹਾ ਕਰਕੇ ਪੜ੍ਹਾਈ ਜਾਂ ਆਪਣੇ ਸੁਪਨਿਆਂ ਤੋਂ ਦੂਰ ਹੋ ਰਹੀਆਂ ਸਨ। ਉਸਨੇ ਆਪਣੇ ਘਰ ਦਾ ਇੱਕ ਕਮਰਾ ਸ਼ਕਤੀ ਕਲਾਸ ਬਣਾ ਦਿੱਤਾ, ਜਿੱਥੇ ਹਰ ਸ਼ਾਮ ਨੂੰ ਆਂਢ ਗੁਆਂਢ ਦੀਆਂ ਧੀਆਂ ਭੈਣਾਂ ਆ ਕੇ ਪੜ੍ਹਨ ਲੱਗੀਆਂ। ਇੱਕ ਦਿਨ ਪਿੰਡ ਦੇ ਪ੍ਰਧਾਨ ਆਪ ਉਸ ਕੋਲ ਆਏ ਤੇ ਬੋਲੇ, ਸੀਰਤ ਪੁੱਤ, ਤੂੰ ਸੱਚਮੁੱਚ ਹੀ ਆਪਣੇ ਪਾਪਾ ਦਾ ਨਾਮ ਰੋਸ਼ਨ ਕਰ ਦਿੱਤਾ ਹੈ। ਤੇਰੇ ਪਾਪਾ ਹਮੇਸ਼ਾ ਕਹਿੰਦੇ ਸੀ ਕਿ ਮੇਰੀ ਧੀ ਤੇ ਮੈਨੂੰ ਗਰਵ ਹੈ। ਅੱਜ ਸਮਝ ਆਇਆ ਕਿਉਂ ਕਹਿੰਦੇ ਸੀ ਉਹ। ਉਸੇ ਵਕਤ ਸੀਰਤ ਨੇ ਆਪਣੇ ਪਾਪਾ ਦੀ ਤਸਵੀਰ ਵੱਲ ਵੇਖਿਆ ਤਾਂ ਉਸਨੂੰ ਐਵੇਂ ਲੱਗਿਆ ਜਿਵੇਂ ਉਹ ਮੁਸਕਰਾ ਰਹੇ ਹੋਣ। ਪਿਓ ਧੀ ਦੇ ਪਿਆਰ ਦੀ ਇਹ ਕਹਾਣੀ ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਜ਼ਰੂਰ ਸਾਂਝੇ ਕਰਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।